ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਘੱਟ ਮੁੱਲ ਵਾਲਾ ਸਵਰਾਜ 735 ਟਰੈਕਟਰ ਲੈ ਕੇ ਆਏ ਆ ਜੀ। ਮਾਲਕ ਆਪਣੇ ਕੋਲ ਆ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ ਜੀ, ਵਧੀਆ ਵਧੀਆ।
ਠੀਕ ਠਾਕ? ਸਭ ਤੋਂ ਪਹਿਲਾਂ ਬਾਈ 735 ਇਹ ਮਾਡਲ ਕਿਹੜਾ?
ਮਾਡਲ ਬਾਈ 98 ਆ ਜੀ,
1998 ਮਾਡਲ ਆ, ਨੰਬਰ ਪੰਜਾਬ ਆ, ਪੰਜਾਬ ਦਾ ਟਰੈਕਟਰ ਦਾ ਨੰਬਰ ਆ।
ਨੰਬਰ ਪੰਜਾਬ ਆ ਜੀ।
ਗੱਲ ਕਰੀਏ ਬਾਈ ਟਾਇਰਾਂ ਦੀ।
ਟਾਇਰਾਂ ਦੀ ਬਾਈ ਚਾਰੇ ਟਾਇਰ ਇਹਦੇ 80 75 ਤੋਂ 80% ਆ ਜੀ।
ਠੀਕ ਹੈ ਜੀ, ਚਾਰੇ ਟਾਇਰ 75 ਤੋਂ 80% ਆ, ਪੰਜਾਬ ਨੰਬਰ ਆ ਨਾ, PB 58। ਗੱਲ ਕਰੀਏ ਬਾਈ ਰੰਗ ਪੇਂਟ ਦੀ,
ਰੰਗ ਪੇਂਟ ਬਾਈ ਰੀਜਨਲ ਵਾਲਾ, ਜਿਵੇਂ ਉਹ ਟਰੈਕਟਰ ਹੈਗਾ ਸਾਰਾ ਮਰਗਾੜਾਂ ਦਾ, ਬਾਡੀ ਲਾਈਨ ਦਾ,
ਸਾਰਾ ਟਰੈਕਟਰ ਰੀਨ ਵਾਲਾ, ਤੁਹਾਡੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਆ ਬਾਈ।
ਠੀਕ ਆ ਵੀ ਸਾਰਾ ਟਰੈਕਟਰ ਰੀਨ ਵਾਲਾ।
ਹਾਂਜੀ।
ਗੱਲ ਕਰੀਏ ਬਾਈ ਇੰਜਨ ਗੇਅਰ ਦੀ,
ਇੰਜਨ ਗੇਅਰ ਬਈ ਬੰਦਾ ਬਾਹ ਕੇ ਚੈੱਕ ਕਰਕੇ ਆਪਣੇ ਕੋਲੋਂ ਘਰੋਂ ਲਿਜਾ ਸਕਦਾ ਟਰੈਕਟਰ।
ਹੁਣ ਵਾਹਣ ਵੀ ਖਾਲੀ ਆ, ਹੁਣ ਤਾਂ ਅਗਲਾ ਵਾਹ ਕੇ ਲੈ ਜੇ।
ਹਾਂ ਹਾਂ, ਕੋਈ ਗੱਲ ਹੀ ਨਹੀਂ ਬਈ।
ਠੀਕ ਆ, ਸਮਾਨ ਟਰੈਕਟਰ ਨਾਲ
ਡੰਡਾ ਫੱਟੀ ਛੱਤਰੀ ਸਾਰਾ ਕੁਝ ਮਿਲੂਗਾ ਬਾਈ, ਪੂਰੇ ਆ ਜੀ।
ਤਿੰਨੇ ਨਗ ਪੂਰੇ ਆ। ਠੀਕ ਆ, ਤਿੰਨੇ ਨਗ ਟਰੈਕਟਰ ਦੇ ਨਾਲ ਪੂਰੇ ਆ। ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਸੌਦਾ ਫੇਰ ਲਾ ਸਕਦੇ ਹੋ। ਆ ਪਲੇਟਾਂ ਪਲੂਟਾਂ ਸਾਰੀਆਂ ਨਾਲ ਦੀਆਂ, ਰੰਗ
ਨਾਲ ਦੀਆਂ ਹੀ ਆ ਬਾਈ, ਕੋਈ ਨਹੀਂ, ਸਾਰੀਆਂ ਪਲੇਟਾਂ ਨਾਲ ਹੀ ਆ।
ਵੀ ਸਾਰਾ ਟਰੈਕਟਰ ਵੀ ਰੀਜਨਲ ਆ।
ਹਾਂਜੀ।
ਠੀਕ ਆ, ਗੱਲ ਕਰੀਏ ਬਾਈ ਟਰੈਕਟਰ ਦੀ ਡਿਮਾਂਡ ਦੀ,
ਡਿਮਾਂਡ ਇਹਦੀ ਬਈ 1,85,000 ਰੁਪਈਆ ਕਰਦੇ ਜੀ ਆਪਾਂ।
ਜਿਹੜਾ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ,
ਉਹਦੇ ਵਾਸਤੇ ਵੀਰੇ 10,000 ਰੁਪਈਆ ਡਿਸਕਾਊਂਟ ਆ ਜੀ।
1.75 ਦਾ ਦੇ ਦਿਓਗੇ।
1,75 ਦਾ ਰੇਟ ਦੇ ਦਾਂਗੇ।
ਕਿਹੜੇ ਪਿੰਡ ਵਿਕਾਊ ਆ?
ਇਹ ਮਾੜੀ ਮੁਸਤਫਾ ਪਿੰਡ ਆਈ, ਬਾਘੇ ਪੁਰਾਣੇ ਕੋਲ ਬਈ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਤੇ ਨੰਬਰ।
98158 ਜੀ, 53808 ਜੀ।
ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਤੁਸੀਂ ਕਰਨਾ।
ਜ਼ਰੂਰ ਕਰਾਂਗੇ ਬਾਈ ਯਾਰ, ਕੋਈ ਗੱਲ ਹੀ ਨਹੀਂ।
ਠੀਕ ਆ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।